ਵੀਡੀਓ ਵਿੱਚ ਜਿਹੜੀ ਤੁਸੀਂ ਲੜਕੀ ਦੇਖ ਸਕਦੇ ਹੋ ਮਜ਼ਦੂਰੀ ਕਰ ਰਹੀ ਹੈ ਇਟਾਂ ਚੁੱਕ ਕੇ ਲਿਆ ਰਹੀ ਹੈ ਮਾਨਸਾ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਮੂਸਾ ਮੂਸਾ ਪਿੰਡ ਦੀ ਰਹਿਣ ਵਾਲੀ ਹੈ ਬਜ਼ੁਰਗ ਮਾਪੇ ਆ ਤੇ ਇੱਕ ਛੋਟਾ ਭਰਾ ਹੈ ਜਿਨ੍ਹਾਂ ਦੀ ਪਾਲਣ ਪੋਸ਼ਣ ਦਾ ਸਾਰਾ ਝੁੰਮਾ ਇਸ ਦੇ ਸਿਰ ਹੈ ਪਰ ਇਸ ਲੜਕੀ ਦੀ ਖਾਸੀਅਤ ਇਹ ਹੈ ਕਿ ਇਸ ਨੂੰ ਗਾਉਣ ਦਾ ਸ਼ੌਂਕ ਹੈ ਤੇ ਬਹੁਤ ਹੀ ਸੋਹਣਾ ਗਾਉਂਦੀ ਹੈ ਸ਼ਾਮ ਨੂੰ 5 ਵਜੇ ਤੋਂ ਬਾਅਦ ਮਾਨਸਾ ਰਿਆਜ਼ ਕਰਨ ਜਾਂਦੀ ਹੈ ਜਿਸ ਵੀਰ ਕੋਲੇ ਅਰਿਆਜ ਕਰਦੀ ਹੈ ਉਹ ਆਪਾਂ ਨੂੰ ਅੱਜ ਇਸ ਕੁੜੀ ਕੋਲ ਲੈ ਕੇ ਪਹੁੰਚਿਆ ਸੀ ਤਾਂ ਇਸ ਨੇ ਦੱਸਿਆ ਕਿ ਮੈਂ ਨਿਸਤਰੀਆਂ ਨਾਲ ਦਿਹਾੜੀ ਮਜ਼ਦੂਰੀ ਕਰਕੇ ਜਿੱਥੇ ਆਪਣੇ ਮਾਤਾ ਪਿਤਾ ਦਾ ਪਾਲਣ ਪੋਸ਼ਣ ਕਰਦੀ ਹਾਂ ਉੱਥੇ ਹੀ ਗਾਇਕੀ ਵਿੱਚ ਵੀ ਕਿਸਮਤ ਅਜਮਾਰ ਹੀ ਹਾਂ ਇਹ ਕੁੜੀ ਨੇ ਆਪਣਾ ਇੱਕ ਗੀਤ ਰਿਕਾਰਡ ਕਰਵਾਉਣਾ ਹੈ ਜਿਸ ਦਾ ਖਰਚਾ 20 ਤੋਂ 25000 ਰੁਪਏ ਦੱਸਿਆ ਜਾ ਰਿਹਾ ਹੈ ਇਸ ਕੁੜੀ ਦਾ ਕਹਿਣਾ ਹੈ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਆਪਣਾ ਗੀਤ ਰਿਕਾਰਡ ਕਰਵਾਵਾਂਗੀ ਅਤੇ ਮੈਂ ਆਪਣੇ ਮਾਪਿਆਂ ਦਾ ਸੁਪਨਾ ਪੂਰਾ ਕਰਨਾ ਚਾਹੁੰਦੀ ਹਾਂ ਆਪਣੇ ਭਰਾ ਨੂੰ ਪੜਾਉਣਾ ਚਾਹੁੰਦੀ ਹਾਂ ਬਹੁਤ ਵੱਡਾ ਸੁਪਨਾ ਹੈ ਤੇ ਮੇਰੀ ਕੋਸ਼ਿਸ਼ ਹੈ ਕਿ ਮੇਰੇ ਮਾਪੇ ਵੀ ਮੇਰੇ ਇਸ ਲੜਕੀ ਨੂੰ ਅਡੀਕ ਹੈ ਕਿ ਕੋਈ ਸੱਜਣ ਇਸ ਦੀ ਮਦਦ ਕਰੇ ਅਤੇ ਇਸ ਦਾ ਗਾਣਾ ਰਿਕਾਰਡ ਸਤਸ੍ਰੀ ਅਕਾਲ ਜੀ ਮੇਰਾ ਨਾਮ ਬੀਰਪਾਲ ਕੌਰ ਜੀ ਮੈਂ ਮੂਸੇਪਿੰਦੀ ਰਹਿਣ ਵਾਲੀ ਹਾਂ ਜੀ ਮੇਰੇ ਮੰਮੀ ਡੈਡੀ ਬਜ਼ੁਰਗ ਨੇ ਜੀ ਮੈਨੂੰ ਗਾਉਣ ਦਾ ਬਹੁਤ ਸ਼ੌਕ ਆ ਜੀ ਪਰ ਮੈਂ ਪੈਸਿਆਂ ਦੀ ਦਿੱਕਤ ਕਰਕੇ ਜੀ ਮੈਂ ਗਾਣਾ ਰਿਕਾਰਡ ਨਹੀਂ ਕਰ 파ਰੀ ਮੇਰੀ ਜਿਆਦਾ ਤੋਂ ਜਿਆਦਾ ਮਦਦ ਕਰੋ ਜੀ ਹਾਂ ਜੀ ਸਾਨੂੰ ਗਾ ਕੇ ਸੁਣਾਓ ਕੀ ਕਿਸ ਤਰ੍ਹਾਂ ਦਾ ਗਾਉਣਾ ਤੁਸੀਂ ਛੱਡ ਦਿਲਾਰੋ ਨਾ ਬੇਗਾਨੇ ਆਂਦੇ ਲਈ ਹੁੰਦੀ ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ ਛੱਡ ਦਿਲਾਰੋ ਨਾ ਬੇਗਾਨਿਆਂ ਦੇ ਲਈ ਹੁੰਦੀ ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ ਹਾਂ ਛੱਡ ਕੇ ਨਾ ਜਾਂਦੀ ਕੋਈ ਮਜਬੂਰੀ ਸੀ ਤਾਂ ਪਹਿਲਾ ਸੋਚ ਲੈਂਦੀ ਉਹ ਸਾਡੇ ਵਾਲੇ ਆਉਂਦਾ ਹੋਇਆ ਦਿਲ ਰੋਕ ਲੈਂਦੀ ਉਹ ਕੋਈ ਮਜਬੂਰੀ ਸੀ ਤਾਂ ਪਹਿਲਾ ਸੋਚ ਲੈਂਦੀ ਉਹ ਛੱਡੇ ਵੱਲੇ ਆਉਂਦਾ ਹੋਇਆ ਦਿਲ ਰੋਕ ਲੈਂਦੀ ਓ ਰੋਕ ਲੈਂਦੀ ਕਸਮਾਂ ਤੇ ਵਾਧਿਆਂ ਨੂੰ ਤਿੱਖੇ ਬੋਲਾਂ ਨਾਲ ਰੂਬਾ ਡੇ ਕੇ ਨਾ ਜਾਂਦੀ ਛੱਡ ਦਿਲਾਰੋ ਨਾ ਬੇਗਾਨੇ ਆਂਦੇ ਲਈ ਹੁੰਦੀ ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ ਹਾਂ ਸਖ ਤੇਰੀ ਵਿੱਚੋਂ ਹੰਝੂ ਕਦੇ ਛੋਣ ਨਹੀਂ ਸਾਰੇ ਦੁੱਖ ਸੁੱਖ ਨੇ ਮੇਰੇ ਕੱਲੀ ਨੂੰ ਤੈਨੂੰ ਰੋਣ ਨਹੀਂ ਦੇਣਾ ਕੱਲੀ ਨੂੰ ਤਨੂੰ ਰੋਣ ਨਹੀਂ ਦੇਣਾ चौहान ਸਾਹਿਬ ਲੜਕੀ ਨਾਲ ਖੜੀ ਹੈ ਮਿਸਤਰੀਆਂ ਨਾਲ ਦਿਹਾੜੀ ਕਰਦੀ ਹੈ ਗਾਉਣ ਦਾ ਸ਼ੌਂਕ ਹੈ ਤੁਹਾਨੂੰ ਕਿਵੇਂ ਮਿਲੀ ਤੇ ਕੀ ਕਹਿਣਾ ਚਾਹੁੰਦੇ ਇਹ ਤਾਂ ਜੀ ਜਿਵੇਂ ਉਹ ਕੁੜੀ ਸੰਦੀਪ ਮੇਰੇ ਨਾਲ ਗਾਉਂਦੀ ਸੀ ਇਹਨਾਂ ਦੀ ਕਿਤੇ ਮੁਲਾਕਾਤ ਹੋਈ ਤਾਂ ਮੈਂ ਕੁੜੀ ਨਾਲ ਆ ਇਹ ਕੰਮ ਕਰਦੀ ਸੀ ਉਹਦੇ ਵੀ ਕੰਮ ਕਰਦੀ ਸੀ ਕਿਉਂਕਿ ਘਰ ਦੇ ਬਹੁਤ ਹਾਲਾਤ ਮਾੜੇ ਆ ਗਰੀਬੀ ਆ ਤੇ ਗੈਕੀ ਕੁੜੀ ਤੇ ਹੈਗੀ ਆ ਨਮੋਲ ਹੀਰਾ ਇਹਦੇ ਚੋਂ ਮੈਨੂੰ ਕੁਝ ਦਿਸਿਆ ਤਾਂ ਮੈਨੂੰ ਤਾਂ ਬਾਈ ਜੀ ਤੁਸੀਂ ਜਾਣਦੇ ਬਾਈ ਜਸਵੀਰ ਚੋਹਾਨ ਮੈਂ ਤੈ ਦਿਨੋਂ ਇਹਦੀ ਕੁੜੀ ਦੀ ਤਿਆਰੀ ਕਰਾ ਰਿਹਾ ਆ ਆਪਾਂ ਮਹੀਨੇ ਦੇ ਵਿੱਚ ਵਿੱਚ ਇੱਕ ਵਧੀਆ ਟਰੈਕੇ ਕੁੜੀ ਦਾ ਵੀਰਪਾਲ ਦਾ ਸੋਡੇ ਰੂਬਰੂ ਕਰਾਂਗੇ ਤੇ ਹੱਥ ਬੰਨ ਕੇ ਸਾਰੇ ਸਰੋਚਿਆਂ ਨੂੰ ਮੇਰੀ ਇਹ ਬੇਨਤੀ ਆ ਵੀ ਇਹ ਬੱਚੀ ਦੀ ਵੱਧ ਤੋਂ ਵੱਧ ਬਈ ਮਦਦ ਕਰੋ ਤੇ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰੋ ਕਿਉਂਕਿ ਇਹ ਬੱਚੇ ਦਾ ਹੌਸਲਾ ਵਧਾਈ ਹੋਊਗੀ ਭਾਈ ਜੀ ਜਿਹੜਾ ਇੱਕ ਟਰੈਕ ਕਰਨਾ ਉਹ ਤੇ ਕਿੰਨਾ ਖਰਚ ਆਊਗਾ ਘੱਟੋ ਘੱਟ ਜੇ ਕੋਈ ਦਾਨੀ ਸੱਜਣਾ ਜਾਂ ਕੋਈ ਵੀ ਬਾਹਰ ਬੈਠਾ ਵੀਰ ਕਰਨਾ ਚਾਹੁੰਦਾ ਹੋਵੇ ਜੇ ਕੋਈ ਦਾਨੀ ਸੱਜਣ ਕੋਈ ਹੈਲਪ ਕਰਨਾ ਚਾਹੁੰਦਾ ਭਾਈ ਜੀ ਘੱਟੋ ਘੱਟ 25000 ਰੁਪਏ ਤਾਂ ਲਾ ਕੇ ਚੱਲੋ ਜੀ 25000 ਚ ਨਹੀਂ ਤਾਂ ਵੀਡੀਓ ਤੇ ਇਹਨਾਂ ਲਈ ਅਸੀਂ ਟਰੈਕਾ ਜੋ ਉਹ ਮੈਂ ਤਿਆਰ ਕਰ ਦੂੰ ਜਿਹੜੇ ਤਿਆਰੀ ਦੇ ਪੈਸੇ ਆ ਉਹ ਮੈਂ ਨਹੀਂ ਬੱਚੀ ਤੋਂ ਲੈ ਰਿਹਾ ਜਿੰਨੋਂ ਤਿਆਰੀ ਕਰਾ ਰਿਹਾ ਮੈਂ ਵੀ ਇਹਦੀ ਪੂਰੇ ਦਿਲੋਂ ਹੈਲਪ ਕਰ ਰਿਹਾ ਬਾਈ ਜੀ ਅੱਛਾ ਮੰਨ ਲਓ 25000 ਰੁਪਏ ਨਾਲੇ ਕੁੜੀ ਦੀ ਜ਼ਿੰਦਗੀ ਬਦਲ ਸਕਦੀ ਹੈ 25000 ਨਾਲ ਕੀ ਪਤਾ ਹੈ ਬੱਚੇ ਦੀ ਜਿਹੜੀ ਗਰੀਬੀ ਆ ਜਾਂ ਘਰ ਚ ਗਰੀਬੀ ਆ ਕਿਸੇ ਦੀ ਹੈਲਪ ਕਰਨਾ ਇਹ ਨਮੋਲ ਹੀਰਾ ਦੀ ਜ਼ਿੰਦਗੀ ਬਦਲ ਸਕਦੀ ਆ ਤੇ ਹੋਰ ਆਪਾਂ ਨੂੰ ਕੀ ਚਾਹੀਦਾ ਹੋਰ ਇਹ ਬੱਚੇ ਬਾਤ ਤੱਕ ਕੀ ਚਾਹੀਦਾ ਬਾਈ ਜੀ